ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਠੀਕ ਹੈ ਜੀ। ਬਾਕੀ ਕੋਈ ਵੀ ਤੁਸੀਂ ਕਿਸੇ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਫਸਟ ਆਪਣੇ ਕਾਟਨ ਦੇ ਸੂਟ ਹੋਣਗੇ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਬਾਟਮ ਨਾਲ ਹੋਏਗੀ ਪਲੇਨ ਕਾਟਨ ਦੀ। ਕੱਪੜਾ ਜਿਹੜਾ ਪਿਓਰ ਦਾ ਹੋਊਗਾ, ਮਿਕਸ ਕੱਪੜਾ ਨਹੀਂ ਹੋਊਗਾ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਸਪੈਸ਼ਲ ਆਫਰ ਲਾਈ ਹੈ ਜੀ। ਅਗਰ ਤੁਸੀਂ ਸਿੰਗਲ ਸੂਟ ਲੈਂਦੇ ਆ ਤਾਂ 500 ਦਾ ਮਿਲੇਗਾ, ਅਗਰ ਦੋ ਸੂਟ ਲੈਂਦੇ ਆ ਤਾਂ 800 ਦੇ ਮਿਲਣਗੇ। ਅਗਰ ਤੁਸੀਂ ਪੰਜ ਸੂਟ ਬਾਏ ਕਰਦੇ ਆ ਤਾਂ ਸਪੈਸ਼ਲ ਆਫਰ ਇਹ ਹੈ ਕਿ 1700 ਦੇ ਤੁਹਾਨੂੰ ਪੰਜ ਸੂਟ ਮਿਲਣਗੇ। ਸ਼ਿਪਿੰਗ ਸਭ ਦੀ ਫ੍ਰੀ ਰਹੇਗੀ ਜੀ। ਨੈਕਸਟ ਆਹ ਵਾਲੇ ਕਾਟਨ ਦੇ ਸੂਟ ਆ ਗਏ ਜੀ। ਦੋ ਸੂਟ ਤੁਹਾਨੂੰ 1200 ਦੇ ਮਿਲਣਗੇ, ਅਗਰ ਚਾਰ ਸੂਟ ਲੈਣੇ ਆ ਤਾਂ 1800 ਦੇ ਮਿਲਣਗੇ। ਤੁਸੀਂ ਦੇਖੋ ਕਿੰਨਾ ਬੈਨੀਫਿਟ ਹੋ ਰਿਹਾ। ਅਗਰ ਤੁਸੀਂ ਜ਼ਿਆਦਾ ਸੂਟ ਲੈਣੇ, ਕੋਈ ਆਪਣੀ ਸਿਸਟਰ ਲਈ, ਮਦਰ ਲਈ, ਠੀਕ ਹੈ, ਕਿਸੇ ਲਈ ਵੀ ਨਾਲ ਲੈਣੇ ਆ ਤਾਂ ਤੁਹਾਨੂੰ ਬਹੁਤ ਬੈਨੀਫਿਟ ਹੁੰਦਾ। ਨੈਕਸਟ ਆ ਕਾਟਨ ਦਾ ਸੂਟ ਹੈ, 600 ਰੁਪਏ ਪ੍ਰਾਈਸ ਰਹੇਗਾ। ਨੈਕਸਟ ਆ ਬਹੁਤ ਸੋਹਣਾ ਕਾਟਨ ਦਾ ਸੂਟ ਰਹੇਗਾ, ਵਰਕ ਬਹੁਤ ਸੋਹਣਾ ਬਾਟਮ ਤੇ ਕੀਤਾ, ਨਾਲ ਕੰਟਰਾਸਟ ਬਾਟਮ ਹੈ, ਟਾਈ ਐਂਡ ਡਾਈ ਦਾ ਦੁਪੱਟਾ ਹੈ, ਸ਼ਰਟ ਤੇ ਬਹੁਤ ਸੋਹਣਾ ਕੰਮ ਕੀਤਾ, 850 ਪ੍ਰਾਈਸ ਰਹੇਗਾ, ਸ਼ਿਪਿੰਗ ਰਹੇਗੀ ਫ੍ਰੀ ਜੀ। ਠੀਕ ਹੈ ਜੀ, ਚੈੱਕ ਕਰੋ। ਅਗਰ ਤੁਸੀਂ ਇਹ ਵਾਲਾ ਵਰਕ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਕਰਵਾ ਸਕਦੇ ਹੋ ਆਪਣੇ ਕੋਲੋਂ। ਨੈਕਸਟ ਆ ਕਾਟਨ ਦੇ ਸੂਟ ਹੋਣਗੇ ਜੀ, ਬਹੁਤ ਸੋਹਣੇ, ਪ੍ਰਾਈਸ 850 ਰਹੇਗਾ, ਨਾਲ ਬਾਟਮ ਕੰਟਰਾਸਟ ਰਹੇਗੀ, ਬਾਟਮ ਤੇ ਵਰਕ ਹੋਏਗਾ। ਨੈਕਸਟ ਆ ਵਾਲਾ ਵੀ ਬਾਟਮ, ਸਲੀਵਸ ਤੇ ਦੋਨਾਂ ਤੇ ਵਰਕ ਰਹੇਗਾ ਜੀ। ਨੈਕਸਟ ਆ ਕਾਟਨ ਦਾ ਸੂਟ ਹੋਏਗਾ ਜੀ, ਬਾਟਮ ਤੇ ਬਹੁਤ ਸੋਹਣਾ ਜਾਲ ਵਾਲਾ ਵਰਕ ਕੀਤਾ ਹੈ ਤੇ ਸ਼ਰਟ ਤੇ ਵੀ। ਨੈਕਸਟ ਹੈ ਇਟਾਲੀਅਨ ਕਰੇਪ ਦਾ ਫੈਬਰਿਕ ਰਹੇਗਾ, ਬਹੁਤ ਸੋਹਣਾ ਜਿਹੜਾ ਕੰਮ ਕੀਤਾ ਹੋਇਆ, ਨਾਲ ਦੁਪੱਟਾ ਰਹੇਗਾ ਟਾਈ ਐਂਡ ਡਾਈ the. Next ਆ ਪਿਓਰ ਕੈਮਰਿਕ ਕਾਟਨ ਦਾ ਸੂਟ ਹੋਏਗਾ ਜੀ। ਦੋਨਾਂ ਦੇ ਬਾਜੂ, ਬਾਟਮ ਦੋਨਾਂ ਤੇ ਵਰਕ ਹੋਏਗਾ, ਨੈਕ ਤੇ ਵਰਕ ਹੋਏਗਾ, ਦੁਪੱਟਾ ਨਾਲ ਹੋਏਗਾ ਕੋਟਾ ਡੋਰੀਆ ਦਾ, ਦੁਪੱਟਾ ਕੰਟਰਾਸਟ ਰਹੇਗਾ ਮਜ਼ੰਟਾ ਕਲਰ ਦਾ। ਅਗਰ ਇਹ ਕਲਰ ਸੂਟ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ, ਤੁਹਾਨੂੰ ਇਹ ਮਸ਼ੀਨ ਵਰਕ ਵਾਲੇ ਪਸੰਦ ਆ, ਕਿਸੇ ਵੀ ਕਲਰ ਵਿੱਚ ਜਾਂ ਕਿਸੇ ਵੀ ਫੈਬਰਿਕ 'ਚ ਰੈਡੀ ਕਰਵਾਉਣੇ ਆਪਣੇ ਕੋਲੋਂ, ਇਹ ਵਾਲੇ ਤੁਸੀਂ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਤੁਹਾਨੂੰ ਕੋਈ ਹੋਰ ਕਲਰ ਪਸੰਦ ਹੈ, ਫੈਬਰਿਕ ਕਿਸੇ ਤੇ ਵੀ ਬਣਵਾਉਣਾ, ਤੁਸੀਂ ਬਣਵਾ ਸਕਦੇ ਹੋ ਆਪਣੇ ਕੋਲੋਂ। ਨੈਕਸਟ ਆ ਕਾਟਨ ਦੇ ਸੂਟ ਆਈ ਜਾ ਰਹੇ ਜੀ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਸ਼ਰਟ ਹੋਏਗੀ, ਨਾਲ ਬਾਟਮ ਜਿਹੜੀ ਹੈ ਚਿਕਨ ਦੀ ਹੋਏਗੀ, ਦੁਪੱਟਾ ਟਾਈ ਐਂਡ ਡਾਈ ਦਾ ਰਹੇਗਾ। ਨੈਕਸਟ ਆ ਸਰਪਲਸ ਕਾਟਨ ਦੀ ਹੋਏਗੀ। ਨੈਕਸਟ ਆ ਪਿਓਰ ਕਾਟਨ ਦੇ ਸੂਟ ਆ ਗਏ ਜੀ। ਬਾਟਮ ਚੈੱਕ ਕਰੋ, ਕੰਟਰਾਸਟ ਨਾਲ ਬਾਟਮ ਤੇ ਬਹੁਤ ਸੋਹਣਾ ਜਾਲ ਵਰਕ ਕੀਤਾ। ਨੈਕਸਟ ਆਹ ਵਾਲਾ ਸੂਟ, ਜਿਹੜੇ ਸ਼ਰਟ ਜਿਹੜੀ ਰਹੇਗੀ ਪਿਓਰ ਕਾਟਨ ਦੀ ਹੋਏਗੀ, ਬਾਟਮ ਨਾਲ ਪਲੇਨ ਕਾਟਨ ਹੋਏਗੀ, ਦੁਪੱਟਾ ਜਿਹੜਾ ਹੋਏਗਾ ਪਾਕਿਸਤਾਨੀ ਉੱਤੇ ਵਰਕ ਕੀਤਾ ਹੋਏਗਾ, ਸ਼ਿਫੋਨ ਦਾ ਦੁਪੱਟਾ ਹੋਏਗਾ ਜੀ। ਠੀਕ ਹੈ ਜੀ, ਬਹੁਤ ਸੋਹਣਾ, ਚੈੱਕ ਕਰੋ, ਦੁਪੱਟੇ ਤੇ ਵਰਕ ਕੀਤਾ ਹੋਇਆ ਆ, ਬਾਟਮ ਨਾਲ ਕੰਟਰਾਸਟ ਪਲੇਨ ਰਹੇਗੀ। ਇਹਦੇ ਵਿੱਚ ਵੀ 8 ਤੋਂ 10 ਰੰਗ ਅਵੇਲੇਬਲ ਹੈ। ਨੈਕਸਟ ਆਹ ਵਾਲਾ ਪਿਓਰ ਕਾਟਨ ਦਾ ਸੂਟ ਰਹੇਗਾ ਜੀ, ਕੋਟਾ ਡੋਰੀਆ ਦਾ ਨਾਲ ਦੁਪੱਟਾ ਰਹੇਗਾ। ਹੁਣ ਕੋਟਾ ਡੋਰੀਆ ਦੇ ਦੁਪੱਟੇ ਵੀ ਬਹੁਤ ਹੀ ਟ੍ਰੈਂਡਿੰਗ 'ਚ ਚੱਲਦੇ ਆ। ਜਿੱਦਾਂ ਵਿੰਟਰ ਵਿੱਚ ਚਿਨੌਨ ਦੇ ਦੁਪੱਟੇ ਚੱਲੇ ਸੀ, ਇੱਦਾਂ ਹੁਣ ਕੋਟਾ ਡੋਰੀਆ ਦੇ ਚੱਲਦੇ ਆ। ਨੈਕਸਟ ਆ ਸ਼ਰਟ ਪਿਓਰ ਕਾਟਨ ਦੀ ਰਹੇਗੀ, ਬਾਟਮ ਨਾਲ ਕਾਟਨ ਦੀ ਹੋਏਗੀ, ਬਾਂਦਨੀ ਦਾ ਬਹੁਤ ਸੋਹਣਾ ਕੰਮ ਕੀਤਾ।
ਨੈਕਸਟ ਆ ਪਿਓਰ ਸਿਲਕ ਕਰੇਪ ਦਾ ਸੂਟ ਰਹੇਗਾ ਜੀ, ਨਾਲ ਦੁਪੱਟਾ ਰਹੇਗਾ ਚਿਨੌਨ ਦਾ। ਪ੍ਰਾਈਸ ਇਹਦਾ ਬਹੁਤ ਹੀ ਰੀਜ਼ਨੇਬਲ ਐਜ਼ ਕੰਪੈਰੀਜ਼ਨ ਕੱਪੜੇ ਦੇ, ਪ੍ਰਾਈਸ ਬਹੁਤ ਰੀਜ਼ਨੇਬਲ ਹੈ ਜੀ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦਾ ਸੂਟ ਹੋਏਗਾ ਜੀ। ਨੈਕਸਟ ਆ ਵਾਲੇ ਵੀ ਪਿਓਰ ਕਾਟਨ ਦੇ ਵਿੱਚ ਆ ਗਏ। ਆਲਮੋਸਟ ਸਾਰੇ ਪਿਓਰ ਕਾਟਨ 'ਚ ਸੂਟ ਆਪਣੇ ਕੋਲ ਪਿਓਰ ਕੈਮਰਿਕ ਕਾਟਨ 'ਚ, ਪਿਓਰ ਕਾਟਨ 'ਚ ਹੀ ਹੈਗੇ ਆ ਜੀ। ਨੈਕਸਟ ਆ ਮਸਲੀਨ ਕਾਟਨ ਦਾ ਸੂਟ ਰਹੇਗਾ। ਇਹਦਾ ਪ੍ਰਾਈਸ ਹੋਏਗਾ 998 ਦੇ ਦੋ ਸੂਟ ਮਿਲਣਗੇ ਜੀ। ਠੀਕ ਹੈ ਜੀ, ਸ਼ਿਪਿੰਗ ਇਹਨਾਂ ਦੀ ਫ੍ਰੀ ਰਹੇਗੀ। ਸ਼ਿਪਿੰਗ ਦੇ ਤੁਹਾਨੂੰ ਕੋਈ ਵੀ ਅਲੱਗ ਤੋਂ ਚਾਰਜਿਸ ਪੇ ਕਰਨ ਦੀ ਨੀਡ ਨਹੀਂ ਹੈਗੀ। 998 ਦੇ ਵਿੱਚ ਦੋ ਸੂਟ ਬਾਈ ਕਰੋ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਬਕਾਇਦਾ ਸਟਿਚ ਵੀ ਕਰਾ ਸਕਦੇ ਆ। ਤੁਸੀਂ ਕੋਈ ਲੈਸ਼ਿਸ ਵਗੈਰਾ ਲਗਵਾ ਕੇ ਰੈਡੀ ਕਰਵਾਉਣਾ ਚਾਹੁੰਦੇ, ਜਿੱਦਾਂ ਵੀ ਕਰਵਾ ਸਕਦੇ ਹੋ। ਨੈਕਸਟ ਆਹ ਵਾਲਾ ਜੋਰਜੱਟ ਦਾ ਫੈਬਰਿਕ ਰਹੇਗਾ। ਸਿੰਗਲ ਸੂਟ ਇਹਦਾ 700 ਦਾ ਮਿਲੇਗਾ, ਦੋ ਸੂਟ ਬਾਏ ਕਰਦੇ ਆ ਤਾਂ 1200 ਦੇ ਮਿਲਣਗੇ। ਅਗਰ ਇਹਦੀ ਕੋਈ ਡਰੈਸ ਵੀ ਬਣਵਾਉਣਾ ਚਾਹੁੰਦੇ ਹੋ, ਬਣਵਾ ਸਕਦੇ ਹੋ ਜੀ। ਨੈਕਸਟ ਆ ਬਹੁਤ ਸੋਹਣੇ ਸੋਹਣੇ ਪਿਓਰ ਕਾਟਨ 'ਚ ਫੇਰ ਆ ਗਏ ਜੀ। ਫੈਬਰਿਕ ਜਿਹੜਾ ਬਹੁਤ ਹੀ ਵਧੀਆ ਹੈ ਜੀ, ਬਹੁਤ ਹੀ ਵਧੀਆ ਫੈਬਰਿਕ। ਇਹ ਵੀ ਪਿਓਰ ਕਾਟਨ ਦਾ ਫੈਬਰਿਕ ਹੈ ਜੀ। ਅਲੱਗ ਡਿਜ਼ਾਈਨ ਆ ਗਿਆ ਇੱਕ। ਨੈਕਸਟ ਇੱਕ ਹੋਰ ਡਿਜ਼ਾਈਨ ਦਿਖਾਉਂਦੇ ਆ। ਨੈਕਸਟ ਆਹ ਵਾਲਾ ਵੀ, ਜਿਹਦੇ ਬਾਟਮ ਤੇ ਵਰਕ ਕੀਤਾ ਹੋਇਆ ਹੈ। ਠੀਕ ਹੈ ਜੀ, ਇਹ ਵੀ ਪਿਓਰ ਕਾਟਨ 'ਚ ਹੀ ਹੈ। ਨੈਕਸਟ ਆਹ ਵਾਲੇ ਬਹੁਤ ਸੋਹਣੇ ਸੂਟ ਹੈ ਜੀ, ਕਾਟਨ ਦੇ ਵਿੱਚ ਹੀ ਇਹ ਵੀ। ਦੋ ਸੂਟ ਇਹ 1230 ਰੁਪਏ ਦੇ ਤੁਹਾਨੂੰ ਮਿਲਣਗੇ। ਜਿੰਨੇ ਵੀ ਤੁਹਾਨੂੰ ਸੂਟ ਦਿਖਾਉਣੇ, ਇਹਨਾਂ ਵਿੱਚ ਤੁਹਾਨੂੰ ਕੋਈ ਵੀ ਅਲੱਗ ਤੋਂ ਸ਼ਿਪਿੰਗ ਚਾਰਜਿਸ ਨਹੀਂ ਪੇ ਕਰਨ ਦੀ ਨੀਡ ਹੈਗੀ। ਸਾਰਿਆਂ ਦੀ ਸ਼ਿਪਿੰਗ ਚਾਰਜਿਸ ਫ੍ਰੀ ਰਹੇਗੀ। ਬਸ ਤੁਸੀਂ ਸੂਟ ਆਰਡਰ ਕਰਨਾ ਹੈ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਵੇਗਾ, ਉਹਦੇ ਤੇ ਮੈਸੇਜ ਕਰੋ, ਸਕਰੀਨਸ਼ਾਟ ਭੇਜੋ ਤੇ ਆਪਣਾ ਆਰਡਰ ਜਿਹੜਾ ਹੈ ਬੁੱਕ ਕਰਵਾਓ। ਬਾਕੀ ਅਗਰ ਤੁਸੀਂ ਨਾਲ ਸਟਿਚਿੰਗ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਕੋਈ ਤੁਸੀਂ ਲੈਸ਼ਿਸ ਵਗੈਰਾ ਇਹਨੂੰ ਲਗਾ ਕੇ ਰੈਡੀ, ਇਹਨੂੰ ਸੂਟ ਨੂੰ ਜਿਹੜਾ ਬਹੁਤ ਹੀ ਫੈਂਸੀ ਤੁਸੀਂ ਬਣਾ ਸਕਦੇ ਹੋ ਲੈਸ਼ਿਸ ਵਗੈਰਾ ਲਗਾ ਕੇ, ਜਿੱਦਾਂ ਅੱਜ ਕੱਲ੍ਹ ਡਿਜ਼ਾਈਨ ਚੱਲਦੇ ਆ। ਠੀਕ ਹੈ ਜੀ, ਤੁਸੀਂ ਕੋਈ ਵੀ ਲੈਸ਼ਿਸ ਵਗੈਰਾ ਲਗਵਾ ਕੇ ਕੋਈ ਵੀ ਰੈਡੀ ਕਰਵਾਉਣਾ ਚਾਹੁੰਦੇ, ਕਿਸੇ ਤਰੀਕੇ ਨੈਕ ਡਿਜ਼ਾਈਨ ਬਣਵਾਉਣਾ ਆ, ਘੇਰਾ ਡਿਜ਼ਾਈਨ ਬਣਵਾਉਣਾ, ਜਿੱਦਾਂ ਵੀ ਬਣਵਾ ਕੇ ਰੈਡੀ ਕਰਵਾਉਣਾ, ਕਰਵਾ ਸਕਦੇ ਹੋ। Thank you.